ਲੱਗ ਰਹੇ ਬਾਬਾ ਜੀ, ਬਣ ਗਏ ਬਾਬਾ ਜੀ? ਮੈਂ ਬਣਨੇ ਵਾਲੇ ਆ। ਕਿੱਥੇ ਤੇ ਆਇਆ?
ਭਾਈ ਤਾਰੂ ਸਿੰਘ ਸ਼ਹੀਦ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਕੇ 9 ਵਜਣੇ ਵਾਲੇ ਆ, ਅੱਜ ਚੁਪਹਿਰਾ ਸਾਹਿਬ ਹੈ। ਚਲਾਂ ਗੁਰੂ ਘਰ। ਦਰਬਾਰ ਸਾਹਿਬ ਤੇ ਆ ਗਏ, ਮੱਥਾ ਟੇਕ ਕਾ। ਲੱਗ ਰਹੇ ਲੰਗਰ ਬਣਾਣ, ਚੱਲਾਂ ਚਲੋ।
ਅੱਛਾ।
ਅੱਜ ਲੰਗਰਾਂ ਬਣਾਵਾਂਗੇ ਛੋਲੇ ਅਤੇ ਛਬੀਲ। ਚੁਪਹਿਰਾ ਸਾਹਿਬ ਹੋ ਗਿਆ ਸ਼ੁਰੂ। ਲੱਗ ਰਹੇ ਬਾਬਾ ਜੀ, ਬਣ ਗਏ ਬਾਬਾ ਜੀ? ਮੈਂ ਬਣਨੇ ਵਾਲੇ ਆ। ਗੁਰੂ ਜੀ ਵੀ ਲੱਗ ਰਹੇ ਆ।
ਧਿਆਇਆ ਸੱਚੈ ਪ੍ਰੇਮ ਪਿਆਰ। ਮਨ ਹੀ ਜਿਨ ਹਰ ਨਾਮ ਦਿਆ, ਮੇਰੇ ਮਨ ਕੀ ਆਸ ਪੁਰਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। समाप्ति होगी ਚੁਪਹਿਰਾ ਸਾਹਿਬ की, लंगर चल रहा है अब।
क्या करना?
बोतल लाता मुँह का, वीडियो बना रहा
अभी। ਲੰਗਰ ਪਾਣੀ ਛਕਿਆ ਏ, ਸਮਾਪਤੀ ਹੋ ਗਈ ਤੀ ਚੁਪਹਿਰਾ ਸਾਹਿਬ ਕੀ। ਚਲਾਂ ਘਰਾਂ, ਮਿਲਾਂ ਸ਼ਾਮ ਟਾਈਮ ਆਪ ਨੂੰ। ਟਾਈਮ ਹੋ ਗਿਆ, ਰਾਤ ਕੇ 8 ਵਜ ਗਏ। ਆਪਾਂ ਚਲੇ ਗਏ ਤੇ ਨਾਨਕਿਆਂ ਮਾਤ ਨੂੰ ਲੈਣ, ਇਸ ਕਰਕੇ ਲੇਟ ਹੋ ਗਏ, ਜਾਇਆ ਨਹੀਂ ਗਿਆ ਅੱਜ ਗੁਰੂ ਘਰ। ਯੋ ਵਲੌਗ ਆਪ ਨੂੰ ਕੱਲ੍ਹ ਕੇ ਵਲੌਗ ਕੇ ਵਿੱਚੋਂ ਮਿਲੇਗਾ, ਕਿਉਂਕਿ ਅੱਜ ਵੀ ਥੋੜ੍ਹੀ ਜਿਹੀ ਕਲਿੱਪ ਹੈ, 3-4 ਕੁ ਮਿੰਟ ਕੀ ਹੈ। ਮਿਲਾਂ ਚਲੋ ਸਵੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਕੇ ਵੱਜ ਗਏ 10, ਆ ਗਏ ਤੇ ਗੁਰੂ ਘਰ। ਗੁਰੂ ਜੀ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਵੀ ਆ ਗਏ ਤੇ ਅੱਜ ਕਮਰੇ ਕੇ ਗੱਦੇ ਕੱਢਾਂ, ਗਰਮੈਸ਼ ਜੀ ਹੋਵਾ ਅੰਦਰ, ਮਤਲਬ ਮੁਸ਼ਕ ਜੀ ਮਾਰ ਰਹੀ ਉਹਨਾਂ ਮਾ ਤੇ ਧੁੱਪ ਲਵਾਵਾਂ ਗੈਲੋ ਗੱਦੇ ਨੂੰ, ਗੈਲੋ ਜਿਹੜੀ ਉੱਪਰ ਚਾਦਰ ਵਿਛਾ ਰੱਖੀ ਹੈ, ਉਹਨੂੰ ਵੀ ਧੋਵਾਂ। ਦੁੱਧ ਵੀ ਹੋਣੇ ਵਾਲਾ। ਕਿੱਥੇ ਤੇ ਆਇਆ? ਏ! ਹਟ ਜਾ। ਸ਼ਾਮ ਕੇ ਵੱਜ ਗਏ ਤੇ 4:30, ਗੁਰੂ ਘਰ ਆ ਗਏ ਤੇ। ਸਵੇਰੇ ਆਪਾਂ ਗਏ ਤੇ 11:30 ਵਜੇ ਘਰਾਂ ਚਲੇ ਗਏ ਤੇ ਆਪਣਾ ਫੋਨ ਬੰਦ ਹੋ ਗਿਆ ਤਾ, ਇਸ ਕਰਕੇ ਦਿਖਾ ਨਹੀਂ ਸਕਿਆ। 4, 4:30 ਵੱਜ ਗਏ। ਗੁਰੂ ਘਰ ਮੈਂ ਕੋਈ ਮਾੜੂ ਤੇ ਆਇਆ ਨਾਮ ਜਪਾਣੇ ਵਾਸਤੇ ਬਾਬਾ। ਅੰਦਰ ਚਲਾਂ ਚਲੋ ਦਰਬਾਰ ਸਾਹਿਬ ਮਾ।
ਅੰਦਰੋਂ ਆਵਾਜ਼ ਆਈ, ਕਹਿੰਦਾ, ਜਿੱਧਰੋਂ ਆਇਆ ਤੇ ਉੱਧਰ ਹੀ ਚਲਾ ਜਾ, ਮੇਰੇ ਕੋਲ ਨਾ ਆਈਂ। ਔਰ ਨਾਰਾਜ਼ ਸਨ ਕਿ ਜਿਹਦੇ ਨਾਲ ਪ੍ਰੇਮ ਹੋਵੇ। ਭਾਈ ਧਰਮ ਸਿੰਘ ਸ਼ਹੀਦ ਹੋਏ।
ਸਤਿਨਾਮ ਵਾਹਿਗੁਰੂ, ਸਤਿਨਾਮ। ਚਾਹ ਬਣ ਰਹੀ ਹੈ ਜੀ।
ਕਿਆ ਹਾਲ ਆ ਜੀ? ਠੀਕ ਆ ਜੀ, ਠੀਕ ਆ।
ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਅਸਥੂਲਾ, ਘਟ ਘਟ ਕੀ ਜਾਨੈ।
ਬੱਦਲ ਵੀ ਆ ਗਏ। ਨਿਤਨੇਮ ਕਾ ਹੋ ਗਿਆ ਤਾ ਟਾਈਮ, ਨਿਤਨੇਮ ਹੋ ਰਿਹਾ। ਚਲਾਂ।
ਹਾਂਜੀ ਗੁਰੂ ਕੇ ਪਿਆਰਿਓ, ਅੱਜ ਦਾ vlog ਇੰਨਾ ਹੀ। ਹੁਣ ਕੱਲ੍ਹ ਨੂੰ ਸਵੇਰੇ ਮਿਲਾਂਗੇ, ਸਵੇਰੇ।